PUNJABI ਸਾਹਿਤ ਦੀ ਜਦੋਂ ਗੱਲ ਹੁੰਦੀ ਹੈ ਤਾਂ ਕਈ ਵੱਡੇ ਨਾਂ ਸਾਹਮਣੇ ਆਉਂਦੇ ਨੇ, ਪਰ ਇੱਕ ਨਾਂ ਅਜਿਹਾ ਹੈ ਜੋ ਆਪਣੀ ਬੇਬਾਕੀ ਅਤੇ ਦਲੇਰੀ ਕਰਕੇ ਸਭ ਤੋਂ ਵੱਖਰਾ ਖੜਾ ਹੈ। ਉਹ ਨਾਂ ਹੈ ਅਜੀਤ ਕੌਰ ਦਾ। ਅੱਜ ਅਸੀਂ ਉਸੇ ਆਵਾਜ਼ ਦੀ ਕਹਾਣੀ ਤੇ ਝਾਤ ਪਾਵਾਂਗੇ।
ਇਹ ਸ਼ਬਦ ਸਿਰਫ ਤਾਰੀਫ ਨਹੀਂ, ਬਲਕਿ ਅਜੀਤ ਕੌਰ ਦੀ ਲਿਖਤ ਦਾ ਪੂਰਾ ਸਾਰ ਨੇ। ਉਹਨਾਂ ਨੇ ਜਿਸ ਤਰ੍ਹਾਂ ਮਰਦ ਔਰਤ ਦੇ ਰਿਸ਼ਤਿਆਂ ਨੂੰ, ਔਰਤ ਦੇ ਅੰਦਰਲੇ ਸੰਸਾਰ ਨੂੰ ਫਰੋਲਿਆ, ਉਹ ਆਪਣੇ ਆਪ ਵਿੱਚ ਇੱਕ ਕ੍ਰਾਂਤੀ ਸੀ। ਇਹੀ ਬੇਬਾਕੀ ਉਹਨਾਂ ਦੀ ਪਹਿਚਾਣ ਬਣੀ।
ਤਾਂ ਚਲੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦੀ ਇਸ ਨਿਡਰ ਆਵਾਜ਼ ਬਾਰੇ। ਉਹਨਾਂ ਦੀ ਲਿਖਣੀ ਦੀ ਪਹਿਚਾਣ ਹੀ ਉਹਨਾਂ ਦੀ ਇਮਾਨਦਾਰੀ ਸੀ, ਇੱਕ ਅਜਿਹੀ ਇਮਾਨਦਾਰੀ ਜਿਸ ਨੇ ਸਮਾਜ ਦੇ ਕਈ ਨਿਯਮਾਂ ਨੂੰ ਸਿੱਧੀ ਵੰਗਾਰ ਪਾਈ।
ਪਰ ਸਵਾਲ ਇਹ ਉੱਠਦਾ ਹੈ ਕਿ ਇਹ ਨਿਡਰਤਾ, ਇਹ ਬੇਬਾਕੀ ਆਈ ਕਿੱਥੋਂ? ਇਸ ਨੂੰ ਸਮਝਣ ਲਈ ਸਾਨੂੰ ਉਹਨਾਂ ਦੀ ਜ਼ਿੰਦਗੀ ਦੇ ਉਸ ਸਫ਼ਰ ਤੇ ਝਾਤ ਮਾਰਨੀ ਪਵੇਗੀ ਜਿਸ ਨੇ ਉਹਨਾਂ ਦੀ ਕਲਾ ਨੂੰ ਜਨਮ ਦਿੱਤਾ।
ਸੋਚੋ, ਉੱਨੀ ਸੌ ਚੌਂਤੀ ਵਿੱਚ ਲਾਹੌਰ 'ਚ ਜਨਮ, ਪਰ ਸਿਰਫ ਤੇਰਾਂ ਸਾਲ ਦੀ ਉਮਰ ਵਿੱਚ ਵੰਡ ਦਾ ਦਰਦ ਝੱਲਣਾ ਪਿਆ, ਆਪਣਾ ਕਾਰੋਬਾਰ ਛੱਡਣਾ ਪਿਆ। ਫਿਰ ਦਿੱਲੀ ਆ ਕੇ ਪੜ੍ਹਾਈ, ਪਰ ਜਲਦੀ ਹੀ ਇੱਕ ਅਜਿਹੇ ਵਿਆਹ ਵਿੱਚ ਬੱਝ ਗਏ ਜੋ ਸਫਲ ਨਾ ਹੋ ਸਕਿਆ। ਇਸ ਤੋਂ ਬਾਅਦ ਦੋ ਧੀਆਂ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਇਕੱਲਿਆਂ ਚੁੱਕਣੀ, ਉਹ ਵੀ ਆਰਥਿਕ ਤੰਗੀ ਦੇ ਦੌਰ ਵਿੱਚ, ਇਹ ਸਭ ਕੁਝ ਸੌਖਾ ਨਹੀਂ ਸੀ।
ਅਤੇ ਇਹੀ ਸਾਰੇ ਸੰਘਰਸ਼, ਇਹੀ ਦਰਦ ਉਹਨਾਂ ਦੀ ਕਲਮ ਦੀ ਸਿਆਹੀ ਬਣੇ। ਜੋ ਕੁਝ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਹੰਢਾਇਆ, ਉਹੀ ਉਹਨਾਂ ਦੀਆਂ ਕਹਾਣੀਆਂ ਦਾ ਸੱਚ ਬਣ ਗਿਆ, ਉਹਨਾਂ ਦੀ ਕਲਾ ਦਾ ਆਧਾਰ ਬਣ ਗਿਆ।
ਤਾਂ ਫਿਰ ਦੇਖਦੇ ਹਾਂ ਕਿ ਇਸ ਸੱਚ ਨੇ ਕਿਹੜੀਆਂ-ਕਿਹੜੀਆਂ ਰਚਨਾਵਾਂ ਨੂੰ ਜਨਮ ਦਿੱਤਾ ਜਿਨ੍ਹਾਂ ਨੇ ਔਰਤਾਂ ਦੇ ਮਨ ਦੀਆਂ ਗੱਲਾਂ ਨੂੰ ਇੱਕ ਨਵੀਂ ਤੇ ਬੁਲੰਦ ਆਵਾਜ਼ ਦਿੱਤੀ।
ਸ਼ੁਰੂਆਤ ਹੋਈ ਕਹਾਣੀ ਸੰਗ੍ਰਹਿਾਂ ਤੋਂ। ਗੁਲਬਾਨੋ ਤੋਂ ਲੈ ਕੇ ਮੌਤ ਅਲੀ ਬਾਬੇ ਦੀ ਤੱਕ ਹਰ ਕਹਾਣੀ ਇੱਕ ਨਵਾਂ ਸੱਚ ਬਿਆਨ ਕਰਦੀ ਸੀ। ਖਾਸ ਕਰਕੇ ਫਾਲਤੂ ਔਰਤ ਦਾ ਜਿਹੜਾ ਵਿਚਾਰ ਹੈ ਨਾ, ਉਹ ਬਹੁਤ ਡੂੰਘਾ ਸੀ। ਇਹ ਸਿਰਫ ਇਕੱਲੇਪਨ ਦੀ ਗੱਲ ਨਹੀਂ ਸੀ, ਇਹ ਉਸ ਅਹਿਸਾਸ ਦੀ ਗੱਲ ਸੀ ਜਿੱਥੇ ਇੱਕ ਔਰਤ ਨੂੰ ਲੱਗਦਾ ਹੈ ਕਿ ਮਰਦ ਪ੍ਰਧਾਨ ਸਮਾਜ ਵਿੱਚ ਉਸ ਦੀ ਕੋਈ ਅਸਲ ਥਾਂ ਹੀ ਨਹੀਂ, ਉਹ ਵਾਧੂ ਹੈ, ਬੇਲੋੜੀ ਹੈ।
ਕਹਾਣੀਆਂ ਤੋਂ ਬਾਅਦ ਉਹਨਾਂ ਦੇ ਨਾਵਲਾਂ ਨੇ ਵੀ ਇਸੇ ਬੇਬਾਕੀ ਨੂੰ ਅੱਗੇ ਤੋਰਿਆ। ਧੁੱਪ ਵਾਲਾ ਸ਼ਹਿਰ ਹੋਵੇ ਜਾਂ ਪੋਸਟਮਾਰਟਮ, ਰਿਸ਼ਤਿਆਂ ਦੀ ਚੀਰ-ਫਾੜ, ਸਮਾਜ ਉੱਤੇ ਤਿੱਖਾ ਵਿਅੰਗ ਉਸੇ ਤਰ੍ਹਾਂ ਜਾਰੀ ਰਿਹਾ।
ਪਰ ਸ਼ਾਇਦ ਉਹਨਾਂ ਦਾ ਸਭ ਤੋਂ ਦਲੇਰ ਕੰਮ ਸੀ ਆਪਣੀ ਸਵੈ ਜੀਵਨੀ ਲਿਖਣਾ, ਖਾਨਾ ਬਦੋਸ਼ ਅਤੇ ਕੂੜਾ ਕਬਾੜਾ। ਇਹ ਸਿਰਫ ਕਿਤਾਬਾਂ ਨਹੀਂ, ਬਲਕਿ ਆਪਣੀ ਜ਼ਿੰਦਗੀ ਨੂੰ ਬਿਨਾਂ ਕਿਸੇ ਲੁਕ ਛਿਪ ਦੇ ਲੋਕਾਂ ਸਾਹਮਣੇ ਰੱਖ ਦੇਣਾ ਸੀ। ਅਤੇ ਖਾਨਾ ਬਦੋਸ਼ ਲਈ ਮਿਲਿਆ ਸਾਹਿਤ ਅਕਾਦਮੀ ਪੁਰਸਕਾਰ ਇਸੇ ਇਮਾਨਦਾਰੀ ਦਾ ਸਨਮਾਨ ਸੀ।
ਚਲੋ ਹੁਣ ਥੋੜਾ ਹੋਰ ਡੂੰਘਾਈ ਵਿੱਚ ਚੱਲਦੇ ਹਾਂ ਅਤੇ ਸਮਝਦੇ ਹਾਂ ਕਿ ਉਹਨਾਂ ਨੇ ਆਪਣੀ ਕਲਾ ਰਾਹੀਂ ਕਿਹੜੇ ਸਮਾਜਿਕ ਦਾਇਰਿਆਂ ਨੂੰ ਤੋੜਿਆ ਤੇ ਕਿਹੜੇ ਨਵੇਂ ਮਿਆਰ ਸਥਾਪਿਤ ਕੀਤੇ। ਉਸ ਸਮੇਂ ਦੀਆਂ ਕਹਾਣੀਆਂ ਵਿੱਚ ਔਰਤਾਂ ਨੂੰ ਕਿਵੇਂ ਦਿਖਾਇਆ ਜਾਂਦਾ ਸੀ? ਚੁੱਪ ਰਹਿਣ ਵਾਲੀਆਂ, ਸਭ ਕੁਝ ਸਹਿਣ ਵਾਲੀਆਂ। ਪਰ ਅਜੀਤ ਕੌਰ ਦੇ ਪਾਤਰ, ਉਹ ਬੋਲਦੇ ਸਨ, ਆਪਣੀ ਨਾਰਾਜ਼ਗੀ ਜ਼ਾਹਿਰ ਕਰਦੇ ਸਨ। ਉਹ ਪਰੰਪਰਾਵਾਂ ਵਿੱਚ ਬੱਝੇ ਰਹਿਣ ਦੀ ਬਜਾਏ ਆਪਣੀ ਪਛਾਣ ਲਈ ਤੜਫਦੇ ਸਨ, ਆਪਣੇ ਇਕੱਲੇਪਣ ਤੇ ਆਪਣੀਆਂ ਇੱਛਾਵਾਂ ਬਾਰੇ ਗੱਲ ਕਰਦੇ ਸਨ।
ਉਹਨਾਂ ਦੇ ਲਿਖਣ ਸ਼ੈਲੀ ਨੂੰ ਇੱਕ ਨਾਂ ਦਿੱਤਾ ਗਿਆ, ਯਥਾਰਥਵਾਦੀ। ਇਸ ਦਾ ਸਿੱਧਾ ਸਾਦਾ ਮਤਲਬ ਹੈ ਜਿਵੇਂ ਹੈ ਉਵੇਂ ਹੀ ਦਿਖਾਣਾ। ਕੋਈ ਲਿਪਾਪੋਤੀ ਨਹੀਂ, ਕੋਈ ਰੋਮਾਂਟਿਕ ਪਰਦਾ ਨਹੀਂ। ਜ਼ਿੰਦਗੀ ਦੀ ਕੌੜੀ ਸੱਚਾਈ, ਰਿਸ਼ਤਿਆਂ ਦਾ ਕੱਚਾ ਸੱਚ, ਬਸ ਉਹੀ ਬੇਬਾਕੀ ਨਾਲ ਪੇਸ਼ ਕਰਨਾ। ਇਹ ਬਹੁਤ ਹੀ ਕਮਾਲ ਦੀ ਗੱਲ ਹੈ ਕਿ ਉਹਨਾਂ ਨੇ ਔਰਤ ਦੇ ਅੰਦਰ ਚੱਲ ਰਹੇ ਇਸ ਦਵੰਦ ਨੂੰ ਕਿੰਨੀ ਖੂਬਸੂਰਤੀ ਨਾਲ ਫੜਿਆ। ਇੱਕ ਪਾਸੇ ਉੜਨ ਦੀ ਚਾਹਤ, ਆਜ਼ਾਦ ਹੋਣ ਦੀ ਤਾਂਘ ਤੇ ਦੂਜੇ ਪਾਸੇ ਸਮਾਜ ਦੀਆਂ ਪਰੰਪਰਾਵਾਂ ਦੀਆਂ ਬੇੜੀਆਂ ਜੋ ਪੈਰਾਂ ਨੂੰ ਪਿੱਛੇ ਖਿੱਚਦੀਆਂ ਨੇ। ਉਹਨਾਂ ਦੇ ਪਾਤਰ ਹਮੇਸ਼ਾ ਇਸੇ ਕਸ਼ਮਕਸ਼ ਵਿੱਚ ਜਿਉਂਦੇ ਸਨ। ਤਾਂ ਇੱਕ ਅਜਿਹੀ ਲੇਖਿਕਾ ਜਿਸ ਨੇ ਇੰਨੇ ਵਰਜਿਤ ਵਿਸ਼ਿਆਂ ਤੇ ਲਿਖਿਆ, ਕੀ ਸਮਾਜ ਨੇ ਉਹਨਾਂ ਨੂੰ ਸਵੀਕਾਰ ਕੀਤਾ? ਆਓ ਦੇਖੀਏ ਉਹਨਾਂ ਦੀ ਵਿਰਾਸਤ ਕੀ ਕਹਿੰਦੀ ਹੈ। ਸ਼ੁਰੂ ਵਿੱਚ ਭਾਵੇਂ ਵਿਵਾਦ ਹੋਏ, ਪਰ ਅਖੀਰ ਸੱਚ ਦੀ ਜਿੱਤ ਹੋਈ। ਉੱਨੀ ਸੌ ਪਚਾਸੀ ਵਿੱਚ ਖਾਨਾ ਬਦੋਸ਼ ਲਈ ਸਾਹਿਤ ਅਕਾਦਮੀ ਪੁਰਸਕਾਰ ਤੇ ਫਿਰ ਦੋ ਹਜ਼ਾਰ ਛੇ ਵਿੱਚ ਦੇਸ਼ ਦਾ ਚੌਥਾ ਸਭ ਤੋਂ ਵੱਡਾ ਸਨਮਾਨ ਪਦਮ ਸ਼੍ਰੀ। ਇਹ ਸਨਮਾਨ ਦੱਸਦੇ ਨੇ ਕਿ ਉਹਨਾਂ ਦੀ ਆਵਾਜ਼ ਨੂੰ ਦੇਸ਼ ਦੇ ਸਭ ਤੋਂ ਉੱਚੇ ਪੱਧਰ ਤੇ ਮਾਨਤਾ ਮਿਲੀ।
ਅਤੇ ਉਹਨਾਂ ਦਾ ਅਸਰ ਸਿਰਫ ਪੰਜਾਬ ਤੱਕ ਹੀ ਸੀਮਿਤ ਨਹੀਂ ਰਿਹਾ। ਦੇਖੋ, ਉਹਨਾਂ ਦਾ ਇੱਕ ਕਹਾਣੀ ਸੰਗ੍ਰਹਿ ਸੂਲੀ ਤੇ ਲਟਕਦੇ ਪਲ ਚੌਦਾਂ ਤੋਂ ਵੀ ਵੱਧ ਭਾਰਤੀ ਭਾਸ਼ਾਵਾਂ ਵਿੱਚ ਛਪਿਆ। ਇਸ ਦਾ ਮਤਲਬ ਹੈ ਕਿ ਉਹਨਾਂ ਦੇ ਦਰਦ, ਉਹਨਾਂ ਦੀਆਂ ਕਹਾਣੀਆਂ ਨਾਲ ਪੂਰੇ ਦੇਸ਼ ਦੀਆਂ ਔਰਤਾਂ ਨੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਜੋੜਿਆ।
ਤਾਂ ਅਖੀਰ ਵਿੱਚ ਇਹੀ ਸਵਾਲ ਬਚਦਾ ਹੈ ਕਿ ਇੱਕ ਇਨਸਾਨ ਆਪਣੇ ਨਿੱਜੀ ਦੁੱਖ ਦਰਦ ਨੂੰ, ਆਪਣੀਆਂ ਤਕਲੀਫਾਂ ਨੂੰ ਇੱਕ ਅਜਿਹੀ ਆਵਾਜ਼ ਕਿਵੇਂ ਬਣਾ ਸਕਦਾ ਹੈ ਜੋ ਸਿਰਫ ਉਸ ਦੀ ਨਾ ਰਹਿ ਕੇ ਸਾਰਿਆਂ ਦੀ ਬਣ ਜਾਵੇ? ਅਜੀਤ ਕੌਰ ਦੀ ਜ਼ਿੰਦਗੀ ਸ਼ਾਇਦ ਇਸੇ ਸਵਾਲ ਦਾ ਜਵਾਬ ਹੈ।